ਜ਼ਿਲ੍ਹਾ ਕਪੂਰਥਲਾ ਵਿਖੇ ਸਿਵਲ ਹਸਪਤਾਲ 'ਚ ਮਰੀਜ਼ਾਂ ਨੂੰ ਆ ਰਹੀਆਂ ਸਮੱਸਿਆਵਾਂ ਨੂੰ ਲੈ ਕੇ ਆਕਾਲੀ ਆਗੂ ਅਵੀ ਰਾਜਪੂਤ ਦੇ ਵੱਲੋਂ ਹਸਪਤਾਲ ਦਾ ਦੌਰਾ ਕੀਤਾ ਗਿਆ ਅਤੇ ਸਿਵਲ ਸਰਜਨ ਨੂੰ ਮਿਲ ਕੇ ਮੰਗ ਪੱਤਰ ਦਿੱਤਾ ਗਿਆ ਅਤੇ ਸਮੱਸਿਆਵਾਂ ਨੂੰ ਹੱਲ ਕਰਨ ਦੀ ਅਪੀਲ ਵੀ ਕੀਤੀ ਗਈ। ਇਸ ਦੇ ਨਾਲ ਹੀ ਸਿਵਲ ਸਰਜਨ ਨੇ ਆਕਾਲੀ ਆਗੂ ਨੂੰ ਸਮੱਸਿਆਵਾਂ ਨੂੰ ਹੱਲ ਕਰਨ ਦਾ ਭਰੋਸਾ ਵੀ ਦਿੱਤਾ। ਇਸ ਮੌਕੇ ਤੇ ਆਕਾਲੀ ਆਗੂ ਦੇ ਵੱਲੋਂ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਕਈ ਮਰੀਜ਼ਾਂ ਦੀਆਂ ਸਮੱਸਿਆਵਾਂ ਨੂੰ ਮੌਕੇ ਤੇ ਹੀ ਹੱਲ ਕਰਵਾਇਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਕਾਲੀ ਆਗੂ ਅਵੀ ਰਾਜਪੂਤ ਨੇ ਕਿਹਾ ਕਿ ਸਿਵਲ ਹਸਪਤਾਲ ਕਪੂਰਥਲਾ ਰੈਫਰ ਸੈਂਟਰ ਬਣ ਕੇ ਰਹਿ ਚੁੱਕਾ ਹੈ ਅਤੇ ਐਮਰਜੈਂਸੀ ਦੇ ਵਿੱਚ ਆਏ ਜ਼ਿਆਦਾਤਰ ਮਰੀਜ਼ਾਂ ਨੂੰ ਰੈਫਰ ਕਰ ਦਿੱਤਾ ਜਾਂਦਾ ਹੈ। ਉੱਥੇ ਹੀ ਆਈਸੀਯੂ ਵੀ ਚਿੱਟਾ ਹਾਥੀ ਬਣ ਕੇ ਰਹਿ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਆਕਾਲੀ ਆਗੂ ਦੇ ਦੌਰੇ ਨਾਲ ਸਿਵਲ ਸਰਜਨ ਦੇ ਭਰੋਸੇ ਦਾ ਲੋਕਾਂ ਨੂੰ ਕਿੰਨਾ ਫਾਇਦਾ ਹੁੰਦਾ ਹੈ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਅਵੀ ਰਾਜਪੂਤ, ਸੇਵਾਦਾਰ ਹਲਕਾ ਕਪੂਰਥਲਾ, ਸ਼੍ਰੋਮਣੀ ਅਕਾਲੀ ਦਲ। ਦੇਖੋ ਜੀ, ਜਿੱਦਾਂ ਮੀਡੀਆ ਤੁਸੀਂ ਜਾਣਦੇ ਹੋ ਸਾਰੇ, ਮੇਰੇ ਵੱਲੋਂ ਸਮੇਂ-ਸਮੇਂ ਤੇ ਕਪੂਰਥਲੇ ਹਲਕੇ ਦਾ ਜਿਹੜਾ ਸਿਵਲ ਹਸਪੀਟਲ ਆ, ਇਹਦੇ 'ਚ ਦੌਰਾ ਕੀਤਾ ਜਾਂਦਾ ਵਾ, ਕਿਉਂਕਿ ਮੇਰੀ ਹਮੇਸ਼ਾ ਤੋਂ ਇਹ ਮੰਗ ਰਹੀ ਆ ਕਿ ਗਰੀਬ ਪਰਿਵਾਰਾਂ ਨੂੰ ਸਿਵਲ ਹਸਪੀਟਲ ਸਰਕਾਰੀ ਸਹੂਲਤਾਂ ਜਿਹੜੀਆਂ ਜ਼ਰੂਰ ਮਿਲਣੀਆਂ ਚਾਹੀਦੀਆਂ। ਉਹ ਤਾਂ ਹੀ ਹੋ ਸਕਦਾ ਵਾ ਕਿ ਜਦੋਂ ਇੱਥੇ ਆਪਾਂ ਸਮੇਂ-ਸਮੇਂ ਤੇ ਆ ਕੇ ਲੋਕਾਂ ਦੀਆਂ ਪਰੇਸ਼ਾਨੀਆਂ ਸੁਣੀਏ। ਅੱਜ ਮੈਂ ਇੱਥੇ ਆ ਕੇ ਦੇਖਿਆ ਵਾ, ਮੈਂ ਸਿਵਲ ਸਰਜਨ ਸਾਹਿਬ ਨੂੰ ਵੀ ਮਿਲਿਆ, ਅੱਜ ਜਿਹੜੇ ਇੱਥੇ ਪੇਸ਼ੈਂਟ ਆ ਉਹਨਾਂ ਨੂੰ ਵੀ ਆ ਕੇ ਮਿਲਿਆ। ਇਹੋ ਜਿਹੇ ਪੇਸ਼ੈਂਟ ਵੀ ਮਿਲੇ ਜਿਨ੍ਹਾਂ ਨੇ ਸਿਰਫ ਸ਼ੂਗਰ ਦਾ ਟੈਸਟ ਕਰਵਾਉਣਾ ਵਾ, ਉਹ ਸੈਂਪਲ ਦੇਣ ਤੋਂ ਬਾਅਦ ਦੋ ਦੋ ਢਾਈ ਢਾਈ ਘੰਟੇ ਉਹਨਾਂ ਵੇਟ ਕਰਨਾ ਪੈ ਰਿਹਾ। ਮੈਂ ਮੌਕੇ ਤੇ ਪਹੁੰਚ ਕੇ ਉਹਨਾਂ ਜਿਹੜੀਆਂ ਰਿਪੋਰਟਾਂ ਦਵਾਈਆਂ ਵਾ। ਦੇਖੋ, ਜੇ ਮੇਰੇ ਵਰਗਾ ਇਨਸਾਨ ਆ ਕੇ ਇਹਨਾਂ ਨੂੰ ਕਹੇ ਕਿ ਬੇਨਤੀ ਕਰਕੇ ਉਹ ਰਿਪੋਰਟਾਂ ਦਵਾ ਰਿਹਾ ਜਿਹੜੀ ਸਿਰਫ ਸ਼ੂਗਰ ਦੀ ਆ, ਤੇ ਇਹਨਾਂ ਦਾ ਵੀ ਫਰਜ਼ ਬਣਦਾ ਵਾ ਉਹ ਦੋ ਦੋ ਢਾਈ ਢਾਈ ਘੰਟੇ ਸਿਰਫ ਸ਼ੂਗਰ ਦੇ ਟੈਸਟ ਦੀ ਰਿਪੋਰਟ ਦੇਣ ਲਈ ਲਾ ਦਿੱਤੇ ਜਾਂਦੇ। ਇਹੋ ਜਿਹੀਆਂ ਹੋਰ ਬੱਚਿਆਂ ਦੀਆਂ ਜਾਂ ਸਕੈਨਿੰਗ ਦੀ ਆ, ਇਹੋ ਜਿਹੀਆਂ ਸਕੈਨਿੰਗਾਂ ਵਾ ਜਿਹੜੀਆਂ ਕਿ ਅੰਦਰੋਂ ਹੋਣੀਆਂ ਚਾਹੀਦੀਆਂ, ਉਹ ਵਿਚਾਰੇ ਲੋਕ ਖੱਜਲ ਹੋ ਕੇ ਬਾਹਰੋਂ ਕਰਵਾਉਂਦੇ ਥੱਕ ਹਾਰ ਕੇ, ਤਾਂ ਕਿ ਅਸੀਂ ਜਿਹੜਾ ਵਾ ਡਾਕਟਰਾਂ ਨੂੰ ਆਪਣਾ ਦਿਖਾ ਸਕੀਏ ਕਿ ਸਾਨੂੰ ਪਰੇਸ਼ਾਨੀ ਕੀ ਹੈ।
ਅਵੀ ਜੀ, ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਕਿ ਦੇਖਿਆ ਜਾਵੇ, ਬੀਤੇ ਦਿਨੀ ਕਾਫੀ ਜਿਹੜੇ ਆ ਬਲੱਡ ਦੇ ਜਿਹੜੇ ਖੂਨਦਾਨ ਦੇ ਜਿਹੜੇ ਕੈਂਪ ਲੱਗੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਜਦੋਂ ਖੂਨ ਲੈਣ ਦੀ ਵਾਰੀ ਆਉਂਦੀ ਏ, ਉਹ ਸਿਵਲ ਹਸਪੀਟਲ ਦੇ ਵਿੱਚ ਖੂਨ ਨਹੀਂ ਮਿਲਦਾ ਜਾਂ ਉਹਨਾਂ ਨੂੰ ਕਹਿ ਬਾਹਰੋਂ ਮਿਲਦਾ ਵਾ। ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਦੇਖੋ ਜੀ, ਇਹ ਬੜਾ ਗੰਭੀਰ ਮਸਲਾ ਵਾ, ਕਿਉਂਕਿ ਖੂਨਦਾਨ ਇੱਕ ਮਹਾਂਦਾਨ ਆ। ਮੈਂ ਹਮੇਸ਼ਾ ਕਹਿੰਦਾ ਵਾਂ ਜਥੇਬੰਦੀਆਂ ਨੂੰ ਜਿਹੜੇ ਬਲੱਡ ਕੈਂਪ ਲਾਉਂਦੇ ਆ ਕਿ ਸਰਕਾਰੀ ਹਸਪੀਟਲ ਦੇ ਸਟਾਫ ਨੂੰ ਨਾਲ ਲੈ ਕੇ ਬਲੱਡ ਕੈਂਪ ਲਾਓ। ਕਈ ਵਾਰੀ ਕੀ ਹੁੰਦਾ ਵਾ, ਪ੍ਰਾਈਵੇਟ ਅਦਾਰਿਆਂ 'ਚ, ਪ੍ਰਾਈਵੇਟ ਹਸਪੀਟਲਾਂ 'ਚ ਬਲੱਡ ਕੈਂਪ ਲਾਇਆ ਜਾਂਦਾ। ਮੈਂ ਕਿਸੇ ਦੇ ਖਿਲਾਫ ਨਹੀਂ ਆ, ਪਰ ਜਿੰਨਾ ਵੱਧ ਬਲੱਡ ਕੈਂਪ ਸਰਕਾਰੀ ਹਸਪੀਟਲ ਦੇ ਅਧਿਕਾਰੀਆਂ ਨੂੰ ਨਾਲ ਲੈ ਕੇ ਜਾਇਆ ਜਾਊ, ਉਹਦੇ ਨਾਲ ਬਲੱਡ ਦੀ ਜਿਹੜੀ ਘਾਟ ਨਹੀਂ ਹੋਊਗੀ। ਹੁਣ ਜਗ੍ਹਾ ਜਗ੍ਹਾ ਜਿਹੜੀਆਂ ਜਥੇਬੰਦੀਆਂ ਵਾ, ਇੰਨਾ ਵਧੀਆ ਉਪਰਾਲਾ ਕਰਦੀਆਂ, ਬਲੱਡ ਕੈਂਪ ਲਾਉਂਦੀਆਂ, ਪਰ ਉਹ ਪ੍ਰਾਈਵੇਟ ਹਸਪੀਟਲਾਂ 'ਚ ਨਾ ਲਾਉਣ। ਮੇਰੀ ਬੇਨਤੀ ਆ, ਪ੍ਰਾਈਵੇਟ ਹਸਪੀਟਲਾਂ 'ਚ ਸਰਕਾਰੀ ਹਸਪੀਟਲ ਟਾਈ ਅਪ ਕਰਕੇ ਉੱਥੇ ਬਲੱਡ ਜਿਹੜਾ ਵਾ ਪ੍ਰੋਵਾਈਡ ਕਰਵਾਉਣ, ਨਾ ਕਿ ਬਲੱਡ ਕੈਂਪ ਉੱਥੇ ਲਵਾਉਣ। ਬਹੁਤ ਵੱਡੀ ਲਾਪਰਵਾਹੀ ਆ। ਫਿਰ ਦੇਖੋ ਆਈਸੀਯੂ ਦੇਖੋ ਇੱਥੇ ਬਣਾਇਆ ਪਿਆ ਵਾ, ਉਹ ਚਿੱਟੇ ਹਾਥੀ ਵਾਂਗੂ ਉੱਥੇ ਖੜਾ ਕੀਤਾ ਪਿਆ, ਉਹਦਾ ਕੋਈ ਫਾਇਦਾ ਨਹੀਂ ਆ। ਲੋਕ ਜੇ ਇਹੀ ਆਈਸੀਯੂ ਚੱਲਦਾ ਹੋਵੇ, ਗਰੀਬ ਪਰਿਵਾਰ ਜਿਹੜਾ ਕੋਈ ਮਹਿੰਗਾ ਖਰਚਾ, ਜਿਹਨੂੰ ਕੋਈ ਗੰਭੀਰ ਬਿਮਾਰੀ ਆ, ਉਹ ਆਈਸੀਯੂ 'ਚ ਹੱਲ ਹੋ ਜਾਵੇ। ਪਰ ਗੱਲ ਕੀ ਹੁੰਦੀ ਆ, ਇਹਨਾਂ ਦਾ ਵੀ ਉਹ ਹਿਸਾਬ ਆ, ਤਾਰੀਖ ਪੇ ਤਾਰੀਖ। ਕਿਉਂ ਤਾਰੀਖ ਪੇ ਤਾਰੀਖ? ਡਾਕਟਰ ਹੰਦੀ, ਸਟਾਫ ਹੰਦੀ, ਉਹ ਭਰਨੇ ਕਿੰਨੇ ਆ? ਮੌਜੂਦਾ ਸਰਕਾਰ ਨੇ ਭਰਨੇ, ਬਦਲਾਅ ਵਾਲੀ ਸਰਕਾਰ ਨੇ ਭਰਨੇ ਕਿ ਅਸੀਂ ਓਪੋਜੀਸ਼ਨ ਵਾਲਿਆਂ ਭਰਨੇ? ਇਹ ਇਹਨਾਂ ਦੀ ਵੀ ਜਿਹੜੀ ਆ ਗਲਤੀ ਆ ਕਿ ਇੱਕ ਆਪਣਾ ਮੰਗ ਪੱਤਰ ਬਣਾ ਕੇ ਡੀਸਾ ਨੂੰ ਵੀ ਦੇਣ, ਤਾਂ ਕਿ ਜਲਦ ਤੋਂ ਜਲਦ ਸਟਾਫ ਆ ਉਹ ਇੱਥੇ ਭਰਿਆ ਜਾ ਸਕੇ ਤੇ ਲੋਕਾਂ ਨੂੰ ਜਿਹੜੀਆਂ ਗਰੀਬਾਂ ਨੂੰ ਸਹੂਲਤਾਂ ਵਾ ਉਹ ਮਿਲ ਸਕਣ।
ਤੁਹਾਡੇ ਕਹਿਣ ਦਾ ਮਤਲਬ
ਵਾ ਰੈਫਰੈਂਸ ਦਾ ਮਤਲਬ ਕੀ ਆ? ਜ਼ਿਲ੍ਹੇ ਦਾ ਮੈਡੀਕਲ ਅਫਸਰ ਹਸਪੀਟਲ ਹੋਵੇ ਤੇ ਇੱਥੇ ਸਿਰਫ ਇੱਕੋ ਹੀ ਰਾਤ ਨੂੰ ਚੀਜ਼ ਹੋਵੇ, ਸ਼ਿਫਟ ਕਰੋ, ਸ਼ਿਫਟ ਕਰੋ। ਉਹ ਆਪਾਂ ਜੇ ਪੇਸ਼ੈਂਟ ਦੇਖਣੇ ਹੀ ਨਹੀਂ ਤੇ ਸਿਵਲ ਹਸਪੀਟਲ 'ਚ ਕੋਈ ਨਾ ਆਊਗਾ। ਗਰੀਬ ਲੋਕ ਕਿੱਦਾਂ ਪ੍ਰਾਈਵੇਟ ਹਸਪੀਟਲਾਂ 'ਚ ਏਡੇ ਏਡੇ ਮਹਿੰਗੇ ਜਿਹੜੇ ਇਲਾਜ ਕਰਵਾਉਣਗੇ? ਇਸ ਕਰਕੇ ਮੈਂ ਸਿਵਲ ਸਰਜਨਾਂ ਨੂੰ ਬੇਨਤੀ ਕੀਤੀ ਕਿ ਐਮਰਜੈਂਸੀ 'ਚ ਰਾਤ ਨੂੰ ਜ਼ਰੂਰ ਧਿਆਨ ਦਿਓ, ਲੋਕਾਂ ਨੂੰ ਜਿਹੜੀਆਂ ਗਰੀਬਾਂ ਨੂੰ ਸਹੂਲਤਾਂ ਉਹ ਜ਼ਰੂਰ ਪ੍ਰੋਵਾਈਡ ਕਰਵਾਓ।
ਦੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਨੇ, ਉਹ ਆਪਣਾ ਇੱਕ ਮੰਗ ਪੱਤਰ ਮੈਨੂੰ ਇੱਥੇ ਕਰਵਾ ਕੇ ਗਏ ਜਮ੍ਹਾਂ, ਜਿਹਦੇ ਤੇ ਵਿੱਚ ਕਈ ਮੰਗਾਂ ਨੇ ਜਿਹੜੀਆਂ ਮੈਂ ਡਿਟੇਲ 'ਚ ਪੜ੍ਹ ਕੇ ਉਹਨਾਂ ਨੂੰ ਜਿਹੜਾ ਕਿ ਸੋਲਵ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੀ, ਜਿਹਦੇ ਵਿੱਚ ਕਿ ਕੁਝ ਤਾਂ ਵੈਕੈਂਸੀਜ਼ ਬਾਰੇ ਲਿਖਿਆ ਗਿਆ ਉਹਨਾਂ ਵੱਲੋਂ ਕਿ ਜਿਹੜੀ ਸਟਾਫ ਦੀ ਘਾਟ ਹੈ। ਦੂਸਰਾ ਕੁਝ ਸਕੈਨਿੰਗ ਮਸ਼ੀਨ, ਜਿਹੜੇ ਸਕੈਨਿੰਗ ਸੈਂਟਰ ਆ, ਉਹਦੇ ਕੁਝ ਮਸਲੇ ਆ ਜਿਹੜੇ ਜ਼ਿਆਦਾ ਡੂੰਘਾਈ ਦੇ ਵਿੱਚ ਮੈਨੂੰ ਗੌਰ ਕਰਨ ਦੀ ਲੋੜ ਹੈ ਤੇ ਮੈਨੂੰ ਥੋੜ੍ਹਾ ਸਮਾਂ ਚਾਹੀਦਾ ਜਿਹਦੇ ਵਿੱਚ ਕਿ ਮੈਂ ਇਹ ਸਟੱਡੀ ਕਰਕੇ ਤੇ ਮੈਂ ਇਹਨਾਂ ਨੂੰ ਜਿਹੜੀ ਹੈ ਘਾਟ ਨੂੰ ਤੇ ਦੂਸਰਾ ਜਿਹੜਾ ਸਕੈਨਿੰਗ ਸੈਂਟਰ ਦੀ ਪ੍ਰੋਬਲਮਸ ਹੈ, ਉਹ ਜਿਹੜੀਆਂ ਮੈਂ ਸੋਲਵ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੀ।
ਅਸੀਂ ਅੱਜ ਅਵੀ ਰਾਜਪੂਤ ਭਾਜੀ ਨਾਲ ਸਿਵਲ ਹਸਪੀਟਲ ਕਪੂਰਥਲਾ ਦਾ ਦੌਰਾ ਕੀਤਾ ਤੇ ਲੋਕਾਂ ਨੇ ਵੱਖ-ਵੱਖ ਆਪਣੀ ਸਮੱਸਿਆ ਦੱਸੀਆਂ, ਜਿੱਦਾਂ ਕਹਿੰਦੇ ਕਿ ਸਕੈਨਿੰਗ ਦੀ ਕਈਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਪਈ ਆ ਤੇ ਹੋਰ ਵੀ ਬਹੁਤ ਪ੍ਰੋਬਲਮਾਂ ਆਉਂਦੀਆਂ ਵਾ। ਤੇ ਅਸੀਂ ਤਾਂ ਇਹੀ ਸਿਵਲ ਸਰਜਨ ਡਾਕਟਰ ਨੂੰ ਕਹਿ ਕਹਿਣਾ ਚਾਹੁੰਦੇ ਹਾਂ ਕਿ ਲੋਕਾਂ ਦੀ ਸਮੱਸਿਆ ਧਿਆਨ ਦੇਣ ਤੇ ਲੋਕਾਂ ਨੂੰ ਕੋਈ ਸਮੱਸਿਆ ਨਾ ਆਵੇ।
ਅੱਜ ਅਸੀਂ ਅਵੀ ਭਾਈ ਦੇ ਨਾਲ ਹਸਪੀਟਲ ਆਏ ਸੀਗੇ, ਲੋਕਾਂ ਦੀਆਂ ਵੱਖ-ਵੱਖ ਸਮੱਸਿਆਵਾਂ ਸੁਣੀਆਂ ਤੇ ਇੱਕ ਆਪਣੇ ਸਿਵਲ ਸਰਜਨ ਉਹਨਾਂ ਨੂੰ ਮੰਗ ਪੱਤਰ ਦਿੱਤਾ। ਇੱਥੇ ਮੈਂ ਅ, ਲੋਕਾਂ ਨੂੰ ਬਹੁਤ ਸਮੱਸਿਆਵਾਂ ਆ ਰਹੀਆਂ। ਇਹ ਹਜੇ ਅ, ਜ਼ਿਲ੍ਹੇ ਦਾ ਜ਼ਿਲ੍ਹੇ ਦਾ ਹਸਪੀਟਲ ਆ ਇਹ। ਮੈਂ ਇੱਕ ਤੁਹਾਨੂੰ ਸਾਰੇ ਮੀਡੀਆ ਰਾਹੀਂ ਗੱਲ ਦੱਸਣੀ ਚਾਹੁੰਦਾ ਕਿ ਇੱਥੇ ਕਰੋੜਾਂ ਰੁਪਏ ਲਾ ਕੇ ਫੱਤੂ ਢਿੰਗਾ ਹਸਪੀਟਲ ਖੋਲ੍ਹ ਦਿੱਤਾ ਗਿਆ ਤੇ ਉਹ ਸਵੇਰੇ ਨੌ ਵਜੇ ਖੁੱਲ੍ਹਦਾ, ਜਦ ਕਿ ਉੱਥੇ ਡਾਕਟਰ ਫਿਰ ਵੀ ਨਹੀਂ ਟਾਈਮ 'ਤੇ ਆਉਂਦੇ ਤੇ ਉਹਨੂੰ ਤਿੰਨ ਵਜੇ ਬੰਦ ਕਰ ਦਿੱਤਾ ਜਾਂਦਾ। ਉਹ ਹਸਪੀਟਲ ਕਿਹੜੇ ਕੰਮ ਦਾ? ਉਹਨੂੰ ਤੇ ਰਾਤ ਨੂੰ ਜੇ ਕਿਸੇ ਨੂੰ ਸਮੱਸਿਆ ਆਉਂਦੀ ਤੇ ਉਹ ਤਿੰਨ ਵਜੇ ਬੰਦ ਕਰ ਦਿੱਤਾ ਜਾਂਦਾ। ਜੇ ਕੋਈ ਉੱਥੇ ਦਾਖਲ ਆ, ਰਾਤ ਰਹਿਣੀ ਆ, ਤਾਂ ਉਹਨੂੰ ਛੁੱਟੀ ਦੇ ਦਿੱਤੀ ਜਾਂਦੀ ਘਰ ਨੂੰ ਜਾ। ਇਹ ਸਾਰਿਆਂ ਨਾਲੋਂ ਵੱਡੀ ਸਮੱਸਿਆ ਹੈ ਉਹ।
ਤੁਸੀਂ।
Tej Channel ਦੇ ਲਈ ਕਪੂਰਥਲਾ ਤੋਂ ਕੌਰ ਕਮਲਜੀਤ ਦੀ ਰਿਪੋਰਟ।